ਪਹਿਲੀ ਕਿਤਾਬ ਜਿਹੜੀ ਮੇਰੀ ਛੇਕੜਲੇ ਸਾਹਾਂ ਦੀ ਅਰਜ਼, ਮੇਰੇ ਨਾਮ ਗਗਨ ਬਰਾੜ ਦੇ ਹੇਠ ਪ੍ਰਕਾਸ਼ਿਤ ਹੋਈ ਸੀ ਲੋਕ ਗੀਤ ਪ੍ਰਕਾਸ਼ਨ ਵੱਲੋਂ। ਤੇ ਇਹਦੇ ਵਿੱਚੋਂ ਮੈਂ ਦੋ ਕਵਿਤਾਵਾਂ ਤੁਹਾਨੂੰ ਸੁਣਾ ਰਹੀ ਹਾਂ। ਗਗਨ ਬਰਾੜ ਵੀ ਮੇਰਾ ਹੀ ਨਾਮ ਹੈ, ਇਹ ਮੇਰਾ ਲਿਟਰੇਰੀ ਨਾਮ ਹੈ। ਪਹਿਲੀ ਕਵਿਤਾ ਹੈ ਮੇਰੀ ਹੋਂਦ। ਪਾਣੀ ਤੇ ਲੀਕ ਨਹੀਂ, ਮਿਟ ਜਾਵਾਂਗੀ ਜੋ, ਪਾਣੀ ਤੇ ਲੀਕ ਨਹੀਂ, ਮਿਟ ਜਾਵਾਂਗੀ ਜੋ, ਤੇਰੇ ਦਿਲ ਤੇ ਮੇਰੀਆਂ ਪੈੜਾਂ ਲੋਹੇ ਤੇ ਲੀਕ ਨੇ। ਦੂਜੀ ਕਵਿਤਾ ਹੈ ਨਿਰੰਤਰਤਾ। ਨਾ ਪੈਰਾਂ 'ਚ ਦੇਖੇ ਛਾਲੇ, ਨਾ ਹੱਥਾਂ ਦੀਆਂ ਲਕੀਰਾਂ, ਨਾ ਪੈਰਾਂ 'ਚ ਦੇਖੇ ਛਾਲੇ, ਨਾ ਹੱਥਾਂ ਦੀਆਂ ਲਕੀਰਾਂ, ਮੰਜ਼ਿਲ ਵੀ ਪਤਾ ਨਹੀਂ ਹੈ, ਬਸ ਤੁਰਦੇ ਜਾ ਰਹੇ ਹਾਂ। ਹੁਣ ਮੇਰੀ ਦੂਜੀ ਕਿਤਾਬ ਚੱਲ ਚੱਲੀਏ, ਜੋ 2014 ਵਿੱਚ ਲੋਕ ਗੀਤ ਪ੍ਰਕਾਸ਼ਨ ਵੱਲੋਂ ਮੇਰੇ ਨਾਮ ਗਗਨ ਬਰਾੜ ਦੇ ਨਾਲ ਪ੍ਰਕਾਸ਼ਿਤ ਹੋਈ ਸੀ। ਇਹਦੇ ਵਿੱਚੋਂ ਮੈਂ ਕਵਿਤਾ ਸੁਣਾਉਣ ਵਾਲੀ ਹਾਂ, ਸਫ਼ਰ। ਸ਼ੀਸ਼ੇ ਮੂਹਰੇ ਖਲੋ ਫਿਕਰਾਂ ਨਾਲ ਮੱਥੇ ਤੇ ਪਈਆਂ ਝੁਰੜੀਆਂ ਨੂੰ ਦੇਖੀ ਜਾਣ ਨਾਲ ਸਫ਼ਰ ਪੂਰੇ ਨਹੀਂ ਹੁੰਦੇ, ਤੇ ਨਾ ਹੀ ਰਾਹਾਂ ਦੀ ਔਖ ਨਾਲ ਪੈਰਾਂ ਤੇ ਪਏ ਛਾਲਿਆਂ ਨੂੰ ਬੈਠ ਕੇ ਘੂਰੀ ਜਾਣ ਨਾਲ। ਸਫ਼ਰ ਤਾਂ ਤੁਰਨ ਨਾਲ ਹੀ ਪੂਰੇ ਹੁੰਦੇ ਨੇ, ਤੇ ਸਫ਼ਰ ਦਾ ਪੂਰਾ ਹੋ ਜਾਣਾ ਆਪੇ ਹੀ ਮਲ੍ਹਮ ਬਣ ਕੇ ਲੱਗ ਜਾਂਦਾ ਹੈ ਪੈਰਾਂ ਦੇ ਛਾਲਿਆਂ ਤੇ। ਧੰਨਵਾਦ।